ਦੀ ਨੀਅਤ ਜੇ ਹੈਗੀ ਹੈ ਕਿ ਕਿਸਾਨਾਂ ਨੂੰ ਅੱਗੇ ਨਹੀਂ ਜਾਣ ਦਿੱਤਾ ਜਾਊਗਾ, ਕਿਸੇ ਵੀ ਕੀਮਤ ਦੇ ਵਿੱਚ ਅੱਗੇ ਨਹੀਂ ਜਾਣ ਦਿੱਤਾ ਜਾਊਗਾ। ਤੇ ਉਧਰੋਂ ਹੰਝੂ ਗੈਸ ਛੱਡਣੀ ਸ਼ੁਰੂ ਕਰ ਦਿੱਤੀ ਤੇ ਇਧਰੋਂ ਕਿਸਾਨਾਂ ਨੇ ਆਪਣੇ ਰੁਮਾਲ, ਬੋਰੀਆਂ, ਪਰਨੇ ਵੀ ਗਿੱਲੇ ਕਰਨੇ ਸ਼ੁਰੂ ਕਰ ਦਿੱਤੇ। ਕਿਸਾਨ ਇਹ ਗੱਲ ਕਹਿੰਦੇ ਨੇ ਕਿ ਅਸੀਂ ਅੱਗੇ ਤੁਹਾਨੂੰ ਜਾ ਕੇ ਦਿਖਾਉਣਾ। ਪਰਨੇ ਗਿੱਲੇ ਕਰ ਲਏ ਨੇ, ਰੁਮਾਲ ਗਿੱਲੇ ਕਰ ਲਏ ਨੇ, ਬੋਰੀਆਂ ਗਿੱਲੀਆਂ ਕਰ ਲਈਆਂ ਨੇ ਕਿ ਜਿਹੜੇ ਹੰਝੂ ਗੈਸ ਦੀ ਗੋਲੇ ਇੱਧਰ ਨੂੰ ਆ ਰਹੇ ਆ, ਉਹਨਾਂ ਦਾ ਟਾਕਰਾ, ਉਹਨਾਂ ਦਾ ਸਾਹਮਣਾ ਕਿਵੇਂ ਕੀਤਾ ਜਾਣਾ। ਮੋਟਰਸਾਈਕਲ ਪੁਲ ਦੇ ਉੱਪਰ ਘੁਮਾ ਰਹੇ ਨੇ। ਉਹ ਕਹਿੰਦੇ ਨੇ ਕਿ ਅਸੀਂ ਸਭ ਤੋਂ ਪਹਿਲਾਂ ਜਾਵਾਂਗੇ। ਮੋਟਰਸਾਈਕਲ ਲੈ ਕੇ ਇੱਕ ਕਿਸਾਨ ਪੁਲ ਦੇ ਉੱਪਰ ਪਹੁੰਚ ਗਏ ਨੇ। ਉਹ ਇੱਕ ਤਸਵੀਰ ਗੁਲਸ਼ਨ ਜ਼ਰੂਰ ਦਿਖਾਓ ਕਿ ਜਿਹੜੀ ਉਹ ਬੋਰੀਆਂ ਭਰ ਭਰ ਕੇ ਗਿੱਲੀਆਂ ਦੇ ਰਹੇ ਨੇ ਕਿ ਬੋਰੀਆਂ ਦੇ ਨਾਲ ਬਚਾਅ ਹੋ ਜਾਊਗਾ। ਜੇ ਬੰਬ ਉਹ ਜਿਹੜਾ ਅਥਰੂ ਗੈਸ ਦੇ ਗੋਲੇ ਆ ਉਹ ਜੇ ਇੱਧਰ ਸੁੱਟਦੇ ਆ ਤੇ ਉਹ ਬਚਾਉਣਾ ਕਿਵੇਂ ਆ? ਉਹ ਬਚਾਉਣ ਦੀ ਪ੍ਰਕਿਰਿਆ ਵੀ ਨਾਲ ਦੀ ਨਾਲ ਸ਼ੁਰੂ ਕਰ ਦਿੱਤੀ। ਦੀ ਨੀਅਤ ਜੇ ਹੈਗੀ ਹੈ ਕਿ ਕਿਸਾਨਾਂ ਨੂੰ ਅੱਗੇ ਨਹੀਂ ਜਾਣ ਦਿੱਤਾ ਜਾਊਗਾ, ਕਿਸੇ ਵੀ ਕੀਮਤ ਦੇ ਵਿੱਚ ਅੱਗੇ ਨਹੀਂ ਜਾਣ ਦਿੱਤਾ ਜਾਊਗਾ। ਤੇ ਉਧਰੋਂ ਹੰਝੂ ਗੈਸ ਛੱਡਣੀ ਸ਼ੁਰੂ ਕਰ ਦਿੱਤੀ ਤੇ ਇਧਰੋਂ ਕਿਸਾਨਾਂ ਨੇ ਆਪਣੇ ਰੁਮਾਲ, ਬੋਰੀਆਂ, ਪਰਨੇ ਵੀ ਗਿੱਲੇ ਕਰਨੇ ਸ਼ੁਰੂ ਕਰ ਦਿੱਤੇ ਕਿ ਉਹਦੇ ਨਾਲ ਥੋੜਾ ਅਸਰ ਘਟ ਜਾਂਦਾ। ਤਾਂ ਅਸਰ ਘੱਟ ਕਰਨ ਕਰਕੇ ਹੀ ਬੋਰੀਆਂ ਦਾ ਇਸਤੇਮਾਲ ਜਿਹੜਾ ਏ ਉਹ ਕੀਤਾ ਜਾ ਰਿਹਾ ਏ। ਕਿਸਾਨ ਇਹ ਗੱਲ ਕਹਿੰਦੇ ਨੇ ਕਿ ਅਸੀਂ ਅੱਗੇ ਤੁਹਾਨੂੰ ਜਾ ਕੇ ਦਿਖਾਉਣਾ। ਪਰਨੇ ਗਿੱਲੇ ਕਰ ਲਏ ਨੇ, ਰੁਮਾਲ ਗਿੱਲੇ ਕਰ ਲਏ ਨੇ, ਬੋਰੀਆਂ ਗਿੱਲੀਆਂ ਕਰ ਲਈਆਂ ਨੇ ਕਿ ਜਿਹੜੇ ਹੰਝੂ ਗੈਸ ਦੀ ਗੋਲੇ ਇੱਧਰ ਨੂੰ ਆ ਰਹੇ ਆ, ਉਹਨਾਂ ਦਾ ਟਾਕਰਾ, ਉਹਨਾਂ ਦਾ ਸਾਹਮਣਾ ਕਿਵੇਂ ਕੀਤਾ ਜਾਣਾ। ਉਹ ਦੇਖੋ ਵੀ ਇੱਕ ਸਰਦਾਰ ਸਾਹਿਬ ਮੋਟਰਸਾਈਕਲ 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 ਵੀ ਪੁਲ ਦੇ ਉੱਪਰ ਘੁਮਾਉਂਦੇ ਨਜ਼ਰ ਆ ਰਹੇ ਨੇ। ਮੋਟਰਸਾਈਕਲ ਪੁਲ ਦੇ ਉੱਪਰ ਘੁਮਾ ਰਹੇ ਨੇ। ਉਹ ਕਹਿੰਦੇ ਨੇ ਕਿ ਅਸੀਂ ਸਭ ਤੋਂ ਪਹਿਲਾਂ ਜਾਵਾਂਗੇ। ਮੋਟਰਸਾਈਕਲ ਲੈ ਕੇ ਇੱਕ ਕਿਸਾਨ ਪੁਲ ਦੇ ਉੱਪਰ ਪਹੁੰਚ ਗਏ ਨੇ। ਉਹ ਇੱਕ ਤਸਵੀਰ ਗੁਲਸ਼ਨ ਜ਼ਰੂਰ ਦਿਖਾਓ ਕਿ ਜਿਹੜੀ ਉਹ ਬੋਰੀਆਂ ਭਰ ਭਰ ਕੇ ਗਿੱਲੀਆਂ ਦੇ ਰਹੇ ਨੇ ਕਿ ਬੋਰੀਆਂ ਦੇ ਨਾਲ ਬਚਾਅ ਹੋ ਜਾਊਗਾ। ਜੇ ਬੰਬ ਉਹ ਜਿਹੜਾ ਅਥਰੂ ਗੈਸ ਦੇ ਗੋਲੇ ਆ ਉਹ ਜੇ ਇੱਧਰ ਸੁੱਟਦੇ ਆ ਤੇ ਉਹ ਬਚਾਉਣਾ ਕਿਵੇਂ ਆ? ਉਹ ਬਚਾਉਣ ਦੀ ਪ੍ਰਕਿਰਿਆ ਵੀ ਨਾਲ ਦੀ ਨਾਲ ਸ਼ੁਰੂ ਕਰ ਦਿੱਤੀ ਹੈ। ਉਹ ਤਸਵੀਰ ਤੁਸੀਂ ਦੇਖੋ ਜ਼ਰੂਰ ਕਿ ਬੋਰੀਆਂ ਜਿਹੜੀਆਂ ਨੇ ਉਹ ਗਿੱਲੀਆਂ ਕਰਕੇ ਕਿਸਾਨਾਂ ਨੂੰ ਫੜਾਈਆਂ ਜਾ ਰਹੀਆਂ ਨੇ ਕਿ ਜੇਕਰ ਜਿਹੜਾ ਗੋਲਾ ਏ ਉਹ ਇਸ ਜਗ੍ਹਾ ਦੇ ਉੱਪਰ ਆਉਂਦਾ ਤਾਂ ਉਸ ਤੋਂ ਬਚਾਅ ਕਿਵੇਂ ਕਰਨਾ। ਬਾਕੀ ਪਰਨੇ, ਰੁਮਾਲ ਸਾਰਿਆਂ ਨੇ ਗਿੱਲੇ ਕਰਕੇ ਮੂੰਹ ਤੇ ਬੰਨ੍ਹ ਲਏ ਆ ਕਿ ਅੱਜ ਟਾਕਰਾ ਵੀ ਅਸੀਂ ਬਰਾਬਰ ਕਰਨ ਨੂੰ। ਦੀ ਨੀਅਤ ਜੇ ਹੈਗੀ ਹੈ ਕਿ ਕਿਸਾਨਾਂ ਨੂੰ ਅੱਗੇ ਨਹੀਂ ਜਾਣ ਦਿੱਤਾ ਜਾਊਗਾ, ਕਿਸੇ ਵੀ ਕੀਮਤ ਦੇ ਵਿੱਚ ਅੱਗੇ ਨਹੀਂ ਜਾਣ ਦਿੱਤਾ ਜਾਊਗਾ। ਤੇ ਉਧਰੋਂ ਹੰਝੂ ਗੈਸ ਛੱਡਣੀ ਸ਼ੁਰੂ ਕਰ ਦਿੱਤੀ ਤੇ ਇਧਰੋਂ ਕਿਸਾਨਾਂ ਨੇ ਆਪਣੇ ਰੁਮਾਲ, ਬੋਰੀਆਂ, ਪਰਨੇ ਵੀ ਗਿੱਲੇ ਕਰਨੇ ਸ਼ੁਰੂ ਕਰ ਦਿੱਤੇ। ਕਿਸਾਨ ਇਹ ਗੱਲ ਕਹਿੰਦੇ ਨੇ ਕਿ ਅਸੀਂ ਅੱਗੇ ਤੁਹਾਨੂੰ ਜਾ ਕੇ ਦਿਖਾਉਣਾ। ਪਰਨੇ ਗਿੱਲੇ ਕਰ ਲਏ ਨੇ, ਰੁਮਾਲ ਗਿੱਲੇ ਕਰ ਲਏ ਨੇ, ਬੋਰੀਆਂ ਗਿੱਲੀਆਂ ਕਰ ਲਈਆਂ ਨੇ ਕਿ ਜਿਹੜੇ ਹੰਝੂ ਗੈਸ ਦੀ ਗੋਲੇ ਇੱਧਰ ਨੂੰ ਆ ਰਹੇ ਆ, ਉਹਨਾਂ ਦਾ ਟਾਕਰਾ, ਉਹਨਾਂ ਦਾ ਸਾਹਮਣਾ ਕਿਵੇਂ ਕੀਤਾ ਜਾਣਾ।
ਮੋਟਰਸਾਈਕਲ ਪੁਲ ਦੇ ਉੱਪਰ ਘੁਮਾ ਰਹੇ ਨੇ। ਉਹ ਕਹਿੰਦੇ ਨੇ ਕਿ ਅਸੀਂ ਸਭ ਤੋਂ ਪਹਿਲਾਂ ਜਾਵਾਂਗੇ। ਮੋਟਰਸਾਈਕਲ ਲੈ ਕੇ ਇੱਕ ਕਿਸਾਨ ਪੁਲ ਦੇ ਉੱਪਰ ਪਹੁੰਚ ਗਏ ਨੇ। ਉਹ ਇੱਕ ਤਸਵੀਰ ਗੁਲਸ਼ਨ ਜ਼ਰੂਰ ਦਿਖਾਓ ਕਿ ਜਿਹੜੀ ਉਹ ਬੋਰੀਆਂ ਭਰ ਭਰ ਕੇ ਗਿੱਲੀਆਂ ਦੇ ਰਹੇ ਨੇ ਕਿ ਬੋਰੀਆਂ ਦੇ ਨਾਲ ਬਚਾਅ ਹੋ ਜਾਊਗਾ, ਜੇ ਬੰਬ ਉਹ ਜਿਹੜਾ ਅਥਰੂ ਗੈਸ ਦੇ ਗੋਲੇ ਆ ਉਹ ਜੇ ਇੱਧਰ ਸੁੱਟਦੇ ਆ ਤੇ ਉਹ ਬਚਾਉਣਾ ਕਿਵੇਂ ਆ। ਉਹ ਬਚਾਉਣ ਦੀ ਪ੍ਰਕਿਰਿਆ ਵੀ ਨਾਲ ਦੀ ਨਾਲ ਸ਼ੁਰੂ ਕਰ ਦਿੱਤੀ। ਦੀ ਨੀਅਤ ਜੇ ਹੈਗੀ ਹੈ ਕਿ ਕਿਸਾਨਾਂ ਨੂੰ ਅੱਗੇ ਨਹੀਂ ਜਾਣ ਦਿੱਤਾ ਜਾਊਗਾ, ਕਿਸੇ ਵੀ ਕੀਮਤ ਦੇ ਵਿੱਚ ਅੱਗੇ ਨਹੀਂ ਜਾਣ ਦਿੱਤਾ ਜਾਊਗਾ। ਤੇ ਉਧਰੋਂ ਹੰਝੂ ਗੈਸ ਛੱਡਣੀ ਸ਼ੁਰੂ ਕਰ ਦਿੱਤੀ ਤੇ ਇਧਰੋਂ ਕਿਸਾਨਾਂ ਨੇ ਆਪਣੇ ਰੁਮਾਲ, ਬੋਰੀਆਂ, ਪਰਨੇ ਵੀ ਗਿੱਲੇ ਕਰਨੇ ਸ਼ੁਰੂ ਕਰ ਦਿੱਤੇ ਕਿ ਉਹਦੇ ਨਾਲ ਥੋੜਾ ਅਸਰ ਘਟ ਜਾਂਦਾ। ਤਾਂ ਅਸਰ ਘੱਟ ਕਰਨ ਕਰਕੇ ਹੀ ਬੋਰੀਆਂ ਦਾ ਇਸਤੇਮਾਲ ਜਿਹੜਾ ਏ ਉਹ ਕੀਤਾ ਜਾ ਰਿਹਾ ਏ। ਕਿਸਾਨ ਇਹ ਗੱਲ ਕਹਿੰਦੇ ਨੇ ਕਿ ਅਸੀਂ ਅੱਗੇ ਤੁਹਾਨੂੰ ਜਾ ਕੇ ਦਿਖਾਉਣਾ। ਪਰਨੇ ਗਿੱਲੇ ਕਰ ਲਏ ਨੇ, ਰੁਮਾਲ ਗਿੱਲੇ ਕਰ ਲਏ ਨੇ, ਬੋਰੀਆਂ ਗਿੱਲੀਆਂ ਕਰ ਲਈਆਂ ਨੇ ਕਿ ਜਿਹੜੇ ਹੰਝੂ ਗੈਸ ਦੀ ਗੋਲੇ ਇੱਧਰ ਨੂੰ ਆ ਰਹੇ ਆ ਉਹਨਾਂ ਦਾ ਟਾਕਰਾ, ਉਹਨਾਂ ਦਾ ਸਾਹਮਣਾ ਕਿਵੇਂ ਕੀਤਾ ਜਾਣਾ। ਉਹ ਦੇਖੋ ਵੀ ਇੱਕ ਸਰਦਾਰ ਸਾਹਿਬ ਮੋਟਰਸਾਈਕਲ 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 ਵੀ ਪੁਲ ਦੇ ਉੱਪਰ ਘੁਮਾਉਂਦੇ ਨਜ਼ਰ ਆ ਰਹੇ ਨੇ। ਮੋਟਰਸਾਈਕਲ ਪੁਲ ਦੇ ਉੱਪਰ ਘੁਮਾ ਰਹੇ ਨੇ। ਉਹ ਕਹਿੰਦੇ ਨੇ ਕਿ ਅਸੀਂ ਸਭ ਤੋਂ ਪਹਿਲਾਂ ਜਾਵਾਂਗੇ। ਮੋਟਰਸਾਈਕਲ ਲੈ ਕੇ ਇੱਕ ਕਿਸਾਨ ਪੁਲ ਦੇ ਉੱਪਰ ਪਹੁੰਚ ਗਏ ਨੇ। ਉਹ ਇੱਕ ਤਸਵੀਰ ਗੁਲਸ਼ਨ ਜ਼ਰੂਰ ਦਿਖਾਓ ਕਿ ਜਿਹੜੀ ਉਹ ਬੋਰੀਆਂ ਭਰ ਭਰ ਕੇ ਗਿੱਲੀਆਂ ਦੇ ਰਹੇ ਨੇ ਕਿ ਬੋਰੀਆਂ ਦੇ ਨਾਲ ਬਚਾਅ ਹੋ ਜਾਊਗਾ, ਜੇ ਬੰਬ ਉਹ ਜਿਹੜਾ ਅਥਰੂ ਗੈਸ ਦੇ ਗੋਲੇ ਆ ਉਹ ਜੇ ਇੱਧਰ ਸੁੱਟਦੇ ਆ ਤੇ ਉਹ ਬਚਾਉਣਾ ਕਿਵੇਂ ਆ। ਉਹ ਬਚਾਉਣ ਦੀ ਪ੍ਰਕਿਰਿਆ ਵੀ ਨਾਲ ਦੀ ਨਾਲ ਸ਼ੁਰੂ ਕਰ ਦਿੱਤੀ ਹੈ। ਉਹ ਤਸਵੀਰ ਤੁਸੀਂ ਦੇਖੋ ਜ਼ਰੂਰ ਕਿ ਬੋਰੀਆਂ ਜਿਹੜੀਆਂ ਨੇ ਉਹ ਗਿੱਲੀਆਂ ਕਰਕੇ ਕਿਸਾਨਾਂ ਨੂੰ ਫੜਾਈਆਂ ਜਾ ਰਹੀਆਂ ਨੇ ਕਿ ਜੇਕਰ ਜਿਹੜਾ ਗੋਲਾ ਹੈ ਉਹ ਇਸ ਜਗ੍ਹਾ ਦੇ ਉੱਪਰ ਆਉਂਦਾ ਤਾਂ ਉਸ ਤੋਂ ਬਚਾਅ ਕਿਵੇਂ ਕਰਨਾ। ਬਾਕੀ ਪਰਨੇ, ਰੁਮਾਲ ਸਾਰਿਆਂ ਨੇ ਗਿੱਲੇ ਕਰਕੇ ਮੂੰਹ ਤੇ ਬੰਨ੍ਹ ਲਏ ਆ ਕਿ ਅੱਜ ਟਾਕਰਾ ਵੀ ਅਸੀਂ ਬਰਾਬਰ ਕਰਨ ਨੂੰ।